ਬਿੰਦਰ, ਤੂੰ ਕੱਲ ਸਾਰਾ ਦਿਨ ਕਿੱਥੇ ਗਈ ਸੀਗੀ? ਮੈਂ ਤੈਨੂੰ ਪਲਾਟ 'ਚ ਵੀ ਦੇਖਣ ਗਈ, ਹਵੇਲੀ 'ਚ ਵੀ, ਤੇ ਤੂੰ ਦੱਸ ਕੇ ਹੀ ਨਹੀਂ ਗਈ ਹੈਗੀ।
ਕਿਉਂ, ਮੈਂ ਕਿਉਂ ਦੱਸ ਕੇ ਜਾਣਾ ਸੀਗਾ?
ਤੇ ਦੱਸਣਾ ਤਾਂ ਚਾਹੀਦਾ ਨਾ, ਜੇ ਬਾਹਰ ਜਾਣਾ ਆ, ਫਿਕਰ ਹੁੰਦੀ ਆ ਬੰਦੇ ਨੂੰ।
ਹਾਂ, ਤੁਹਾਨੂੰ ਤੇ ਬਹੁਤ ਫਿਕਰ ਹੁੰਦੀ ਆ, ਪਤਾ ਹੀ ਆ ਮੈਨੂੰ ਜਿੰਨਾ ਕੁ ਤੁਹਾਨੂੰ ਫਿਕਰ ਹੁੰਦੀ ਆ। ਫਿਕਰ ਤੇ ਇਹ ਪੈ ਗਈ ਹੋਣੀ ਆ ਵੀ ਪਿੰਦਰ ਪਤਾ ਨਹੀਂ ਕਿੱਥੇ ਚਲ ਗਈ, ਮੈਂ ਤਾਂ ਉਹਦੇ ਸਾਰੇ ਥਾਂ ਬੰਦ ਕਰਾਏ ਆ, ਜੇ ਨਾ ਮੈਂ ਪੇਕਿਆਂ ਦੇ ਜਾ ਸਕਾਂ ਵੀ ਉੱਥੇ ਵੀ ਚੁਗਲੀਆਂ ਲਾ ਲਾ ਕੇ ਬੁਰਾ ਹਾਲ ਕੀਤਾ ਪਿਆ ਵਾ, ਮੇਰੀ ਮਾਂ ਵੀ ਮੇਰੇ ਦੁਆਲੇ ਹੋ ਜਾਂਦੀ ਹੈ। ਇਹ ਫਿਕਰ ਹੋਣੀ ਨਾ ਵੀ ਹੁਣ ਇਹਨੇ ਕਿਹੜਾ ਥਾਂ ਲੱਭ ਲਿਆ ਵਾ ਜਿੱਥੇ ਜਾਂਦੀ ਹੈ।
ਚੱਲ ਇਹ ਹੀ ਤੂੰ ਮੰਨ ਲਾ ਕਿ ਮੈਨੂੰ ਇਹੀ ਫਿਕਰ ਆ, ਤੂੰ ਕਿੱਥੇ ਗਈ, ਕਿੱਥੇ ਸੀਗੀ ਫਿਰ?
ਗੋਪੀ ਦੀਦੀ ਦੇ ਘਰੇ ਗਈ ਸੀ, ਲਿਖ ਲਓ ਰਜਿਸਟਰ 'ਚ।
ਮੈਂ ਤੈਨੂੰ ਅੱਗੇ ਵੀ ਕਿਹਾ ਕਿ ਗੋਪੀ ਦੀਦੀ ਘਰ ਨਾ ਜਾਇਆ ਕਰ, ਉਹ ਆਪਣਾ ਘਰ ਤੋੜਦੀ ਆ, ਆਪਣੇ 'ਚ ਲੜਾਈ ਪਾਉਂਦੀ ਆ। ਉਹਨੇ ਆਪਣਾ ਤਾਂ ਖਤਮ ਕਰ ਲਿਆ।
ਤੁਸੀਂ ਮੈਨੂੰ ਕਿਹੜੀ ਥਾਂ ਤੋਂ ਰੋਕਿਆ ਨਹੀਂ ਹੈ? ਤੁਸੀਂ ਮੈਨੂੰ ਸਾਰੀਆਂ ਥਾਵਾਂ ਤੋਂ ਤੇ ਰੋਕ ਦਿੰਦੇ ਜਾਣ ਤੋਂ। ਮੈਂ ਤਾਂ ਜਾਣਾ ਆ ਗੋਪੀ ਦੀਦੀ ਦੇ ਘਰੇ, ਨਾਲੇ ਉਹ ਪਤਾ ਕਿੰਨੀਆਂ ਚੰਗੀਆਂ ਗੱਲਾਂ ਕਰਦੀ ਆ ਮੇਰੇ ਨਾਲ।
ਤੈਨੂੰ ਹੁਣ ਚੰਗੀਆਂ ਲੱਗਦੀਆਂ ਨਾ, ਜਦੋਂ ਤੈਨੂੰ ਸਮਝ ਆਈ ਫੇਰ ਨਹੀਂ ਚੰਗੀਆਂ ਲੱਗਣੀਆਂ। ਫੇਰ ਤੈਨੂੰ ਸਮਝ ਆਉਣੀ ਕਿ ਉਹਨੇ ਕੀ ਕੁਛ ਕੀਤਾ ਆ, ਕਿੰਨਾ ਤੈਨੂੰ ਚੁੱਕਣਾ ਦਿੱਤੀ ਆ।
ਕਿਉਂ, ਉਹਨੇ ਮੈਨੂੰ ਕੀ ਚੁੱਕਣਾ ਦੇ ਦਿੱਤੀ ਆ? ਜੇ ਕੋਈ ਪਿਆਰ ਨਾਲ ਗੱਲ ਕਰ ਲੈਂਦਾ, ਉਹ ਚੁੱਕਣਾ ਹੋ ਜਾਂਦੀ ਆ?
ਉਹ ਤੇਰੇ ਨਾਲ ਪਿਆਰ ਨਾਲ ਗੱਲਾਂ ਨਹੀਂ ਕਰਦੀ, ਤੇਰੇ ਨਾਲ ਮਿੱਠੀਆਂ ਮਿੱਠੀਆਂ ਕਰਕੇ ਤੇ ਆਪਣੇ ਘਰ ਲੜਾਈ ਪਾਉਂਦੀ ਆ। ਉਹਨੇ ਆਪਦਾ ਤਾਂ ਸਾਰਾ ਕੁਝ ਖਤਮ ਕਰ ਲਿਆ ਆ ਵੱਖੋ ਵੱਖ, ਹੁਣ ਆਪਣਾ ਵੀ ਕਰ ਦੇਣਾ ਇਦਾਂ ਹੀ।
ਮੈਂ ਸ਼ਦੈਣ ਆ? ਮੇਰੇ ਕੋਲ ਦਿਮਾਗ ਹੈ ਨਹੀਂ ਆ? ਮੈਨੂੰ ਨਹੀਂ ਪਤਾ ਕੋਈ ਕੀ ਕਰਨ ਦਿਆ, ਕੀ ਨਹੀਂ ਕਰਨ ਦਿਆ ਹੈਗਾ? ਮਿੱਠੀਆਂ ਮਿੱਠੀਆਂ ਮਾਰਦੇ ਤੇ ਇਦਾਂ ਤੇ ਤੁਸੀਂ ਵੀ ਮੇਰੇ ਨਾਲ ਮਿੱਠੀਆਂ ਮਿੱਠੀਆਂ ਮਾਰਦੇ ਸੀ, ਫਿਰ ਇਹਦਾ ਮਤਲਬ ਤੁਸੀਂ ਮੇਰੇ ਨਾਲ ਧੋਖਾ ਤੇ ਕਰਨ ਹੀ ਡਏ ਸੀ।
ਉਹ ਆਪਣਾ ਟੱਬਰ ਹੁੰਦਾ ਆ, ਉਹ ਬਾਹਰ ਦੀ ਆ, ਅਸੀਂ ਤੇਰਾ ਆਪਣਾ ਟੱਬਰ ਆ।
ਤਾਂ ਕਰਕੇ ਉਹ ਤੁਸੀਂ ਕਰੋ ਮਿੱਠੀਆਂ ਮਿੱਠੀਆਂ ਤੇ ਉਹ ਸਹੀ ਆ, ਜੇ ਕੋਈ ਹੋਰ ਚੱਜ ਨਾਲ ਬੋਲ ਪੈਂਦਾ ਤੇ ਉਹ ਮਾੜਾ ਹੋ ਗਿਆ ਨਾ। ਨਾਲੇ ਗੋਪੀ ਦੀਦੀ ਨੂੰ ਕੋਈ ਗੱਲ ਨਹੀਂ ਕਹਿਣੀ ਹੈਗੀ, ਉਹਨੇ ਨਹੀਂ ਮੈਨੂੰ ਕੋਈ ਚੁੱਕਣਾ ਦਿੱਤੀ ਹੈਗੀ। ਬੰਦੇ ਦਾ ਆਪਣਾ ਵੀ ਦਿਮਾਗ ਹੁੰਦਾ ਆ, ਮੇਰੇ ਕੋਲ ਦਿਮਾਗ ਹੈ ਨਹੀਂਗਾ? ਮੈਨੂੰ ਨਹੀਂ ਪਤਾ ਕਿ ਕੀ ਸਹੀ ਆ, ਕੀ ਗਲਤ ਆ?
ਤੇ ਤੂੰ ਇੰਨੀ ਦੇਰ ਹੋ ਗਈ ਮੈਨੂੰ ਦੇਖਦੀ, ਮੈਂ ਕਦੀ ਉਹਨਾਂ ਘਰ ਗਈ ਆ ਵਾਧੂ? ਨਾ, ਮੈਂ ਕਦੀ ਨਹੀਂ ਗਈ। ਮੈਂ ਤੂੰ ਦੇਖਿਆ ਕਦੀ ਮੈਨੂੰ ਜਾਂਦੇ?
ਮੇਰੀ ਗੱਲ ਸੁਣੋ, ਜਦੋਂ ਤੁਸੀਂ ਬਾਜ਼ਾਰ ਚਲੇ ਜਾਂਦੇ ਹਨਾ, ਮੈਨੂੰ ਕੀ ਪਤਾ ਤੁਸੀਂ ਕਿੱਥੋਂ ਕਿੱਥੋਂ ਘੁੰਮ ਕੇ ਆਉਂਦੇ ਆ, ਕਿੰਨਾ ਕਿੰਨਾ ਟਾਈਮ ਲਾ ਕੇ ਆਉਂਦੇ ਹੁੰਦੇ ਬਾਜ਼ਾਰ ਵਿੱਚ ਵੀ, ਤੇ ਮੈਂ ਤੁਹਾਨੂੰ ਕਦੀ ਆਈ ਨੂੰ ਪੁੱਛਿਆ?
ਤੇ ਜੇ ਤੈਨੂੰ ਇੰਨਾ ਹੀ ਵਹਿਮ ਆ ਕਿ ਮੈਂ ਜ਼ਿਆਦਾ ਟਾਈਮ ਲਾ ਕੇ ਆਉਣੀ ਬਾਜ਼ਾਰ, ਤੇ ਤੂੰ ਮੈਨੂੰ ਪੁੱਛ ਹੀ ਲਿਆ ਕਰ। ਉਦਾਂ ਵੀ ਹੁਣ ਤੈਨੂੰ ਬੋਲਣ ਦਾ ਤਾਂ ਪਤਾ ਨਹੀਂ ਆ ਕਿ ਕਿੱਦਾਂ ਬੋਲਣਾ ਮੈਂ ਇਹਦੇ ਨਾਲ।
ਤੇ ਮੈਂ ਹੁਣ ਜਿੱਦਾਂ ਬੋਲਦੀ ਉਦਾਂ ਹੀ ਬੋਲਦੀ ਆ, ਮੈਂ ਕੀ ਵੱਖਰਾ ਕਹਿ ਦਿੱਤਾ ਵਾ? ਤੇ ਨਾਲ ਜੇ ਮੈਂ ਪੁੱਛ ਵੀ ਲਵਾਂਗੀ, ਫਰਜ਼ ਕਰੋ ਮੈਂ ਤੁਹਾਨੂੰ ਪੁੱਛ ਵੀ ਲਾਂ, ਤੁਸੀਂ ਮੈਨੂੰ ਸੱਚ ਦੱਸਣ ਲੱਗੇ? ਉਹ ਤਾਂ ਮੈਂ ਆ ਜਿਹੜੀ ਆ ਕੇ ਤੁਹਾਨੂੰ ਦੱਸ ਦਿੱਤਾ ਵੀ ਉਹਦੇ ਘਰੇ ਗਈ ਸੀਗੀ। ਤੁਸੀਂ ਤਾਂ ਮੈਨੂੰ ਕਦੇ ਵੀ ਸੱਚ ਨਹੀਂ ਸੀ ਦੱਸਣਾ। ਹਮੇਸ਼ਾ ਤੁਸੀਂ ਉਹੀ ਗੱਲ ਕਿ ਮੈਂ ਬਾਜ਼ਾਰ ਗਈ ਸੀ, ਬਾਜ਼ਾਰ 'ਚ ਇੰਨਾ ਟਾਈਮ ਲੱਗ ਗਿਆ ਮੈਨੂੰ। ਉਹ ਘਰ ਦੇ ਕੰਮਾਂ ਤੋਂ ਬਚਣ ਲਈ ਫਿਰ ਕਿੰਨਾ ਕਿੰਨਾ ਚਿਰ ਲੋਕਾਂ ਦੇ ਘਰੇ ਬੈਠੇ ਰਹਿੰਦੇ ਆ ਤੇ ਆ ਕੇ ਮੈਨੂੰ ਬਾਜ਼ਾਰ ਦਾ ਬਹਾਨਾ ਬਣਾ ਦਿੰਦੇ ਹੁੰਦੇ ਸੀ। ਹੁਣ ਅਸਲ 'ਚ ਨਾ ਮੈਨੂੰ ਸਮਝ ਆਉਣ ਲੱਗ ਪਈ ਆ, ਇਸੇ ਗੱਲ ਦਾ ਤੁਹਾਨੂੰ ਦੁੱਖ ਆ।
ਮੈਨੂੰ ਇਸੇ ਗੱਲ ਦਾ ਦੁੱਖ ਨਹੀਂ ਆ, ਬਾਜ਼ਾਰ ਤਾਂ ਮੈਂ ਜਾਨੀ ਸੀ ਜਾਂ ਕੁਛ ਚੀਜ਼ ਸਮਾਨ ਲੈਣ ਜਾਨੀ ਸੀ, ਗੋਪੀ ਦੀਦੀ ਘਰ ਜਾਣਾ ਜ਼ਰੂਰੀ ਸੀਗਾ?
ਹਾਂ, ਜ਼ਰੂਰੀ ਸੀਗਾ, ਜਿਹੜਾ ਮੇਰਾ ਦੁੱਖ ਸੁੱਖ ਸੁਣੇ, ਤੇ ਮੈਂ ਤਾਂ ਉਹਦੇ ਕੋਲ ਜਾਣਾ ਹੀ ਜਾਣਾ ਆ। ਜਦੋਂ ਤੁਸੀਂ ਫੋਨ ਕਰਕੇ ਮੇਰੀ ਮੰਮੀ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਇਹ ਲੜਦੀ ਆ, ਹਨਾ, ਹੈਂ, ਤੁਹਾਨੂੰ ਤੇ ਇੰਨਾ ਵੀ ਨਹੀਂ ਆਇਆ ਵੀ ਉਹਦੀ ਭੈਣ ਦਾ ਵਿਆਹ ਰੱਖਿਆ ਆ, 100 ਕੰਮ ਹੁੰਦੇ ਘਰ ਦੇ ਵਿੱਚ ਕਰਨ ਵਾਲੇ, ਹਨਾ, ਤੇ ਤੁਸੀਂ ਤਾਂ ਵੀ ਮਾੜਾ ਜਿੰਨਾ ਨਹੀਂ ਸੋਚਿਆ। ਮੇਰੀ ਮੰਮੀ ਨੂੰ ਜੋ ਫੋਨ ਕੀਤਾ, ਤੁਸੀਂ ਆਪਣੀ ਮੰਮੀ ਨੂੰ ਫੋਨ ਕਰਦੇ ਹਾਂ, ਉਹਨਾਂ ਨੂੰ ਕਿਉਂ ਨਹੀਂ ਕੀਤਾ?
ਤੇ ਗੱਲ ਤੇਰੀ ਹੀ ਤੇ ਤੇਰੀ ਮੰਮੀ ਨੂੰ ਕਰਨੀ ਸੀਗੀ।
ਕਿਉਂ, ਮੇਰੀ ਕਾਹਦੀ ਸੀ? ਬਰਾਬਰ ਦੀ ਤਾਂ ਤੂੰ ਵੀ ਅੱਡੇ ਫਾਹੇ ਲੈਨੀ ਨਾਲ ਮੇਰੇ। ਨਾ ਹੁਣ ਮੈਂ ਤੁਹਾਨੂੰ ਕਿਤੇ ਬੁਲਾਇਆ ਥੋੜੀ ਸੀਗਾ, ਆ ਕੇ ਤੁਸੀਂ ਚੇਚਾ ਪੁੱਛਣ ਆਏ ਆ ਮੈਨੂੰ। ਜਿੱਦਾਂ ਦਾ ਤੁਹਾਡਾ ਘਰ ਆ ਨਾ, ਉਦਾਂ ਦਾ ਹੀ ਇਹ ਘਰ ਮੇਰਾ ਆ। ਜਿੱਦਾਂ ਦਾ ਤੁਹਾਡਾ ਆਂਢ ਗੁਆਂਢ, ਉਹ ਆਂਢ ਗੁਆਂਢ ਮੇਰਾ ਵੀ ਹੈਗਾ ਵਾ, ਮੈਂ ਵੀ ਜਾ ਸਕਦੀ ਆ ਉਹਨਾਂ ਦੇ ਘਰ, ਤੁਸੀਂ ਨਹੀਂ ਇਕੱਲੇ ਜਾ ਸਕਦੇ।
ਆਂਢ ਗੁਆਂਢ ਹੈਗਾ ਤੇ ਇਹਦਾ ਮਤਲਬ ਬੇਵਜ੍ਹਾ ਤੁਰੇ ਰਹੋ?
ਤੇ ਉਹ ਤੇ ਆਪਣੀ ਮਰਜ਼ੀ ਆ, ਮੈਂ ਕਿਹੜਾ ਬੇਵਜ੍ਹਾ ਗਈ, ਮੈਨੂੰ ਵੀ ਕੋਈ ਕੰਮ ਹੋਊਗਾ।
ਆਪਣਾ ਕੰਮ ਛੱਡ ਕੇ ਤੇ ਆਂਢ ਗੁਆਂਢ ਨਾਲ ਗੱਲਾਂ ਕਰਨ ਜਾਓ।
ਤੇ ਕੰਮ ਹੋਇਆ ਨਹੀਂ ਆ? ਕੰਮ ਤੇ ਮੈਂ ਸਾਰਾ ਕਰਕੇ ਗਈ ਆ, ਸਾਰਾ ਘਰ ਦਾ ਕੰਮ ਮੈਂ ਕਰਕੇ ਫੇਰ ਗਈ ਜਦੋਂ ਵਿਹਲੀ ਹੋਈ।
ਤੂੰ ਨਾ ਇੱਕ ਜਿੱਦ ਫੜ ਲਈ ਕਿ ਮੈਂ ਗੱਲ ਨਹੀਂ ਮੰਨਣੀ ਹਨਾ ਇਹਦੀ, ਤਾਂ ਉਹ ਤੇਰੀ ਮਰਜ਼ੀ ਆ।
ਏਦਾਂ ਹੀ ਸਮਝ ਨਹੀਂ, ਏਦਾਂ ਹੀ ਸਮਝ ਲਓ, ਜੇ ਤੁਹਾਨੂੰ ਲੱਗਦਾ ਆ ਇਹ ਗੱਲ ਤੇ ਤੁਸੀਂ ਏਦਾਂ ਸਮਝ ਲਓ। ਬਾਕੀ ਮੈਂ ਕਦੀ ਲੜਾਈ ਵਾਲੇ ਪਾਸੇ ਨਹੀਂ ਆਉਣੀ, ਤੁਸੀਂ ਸਵਾਲ ਹੀ ਏਦਾਂ ਦਾ ਪੁੱਛਦੇ ਆ ਕਿ ਬੰਦਾ ਲੜਨ ਲਈ ਮਜਬੂਰੀ ਹੋ ਜੇ।
ਮੈਂ ਹੁਣ ਤੈਨੂੰ ਤਾਂ ਪਿੰਦਰ ਕੁਛ ਨਹੀਂ ਕਹਿਣਾ, ਤੇ ਜੇ ਗੋਪੀ ਦੀਦੀ ਆ ਗਈ ਨਾ ਕਿਤੇ ਮੇਰੇ ਸਾਹਮਣੇ, ਫੇਰ ਮੈਂ ਉਹਨੂੰ ਦੱਸਣਾ ਪਤਾ ਕਿ ਕਿੱਦਾਂ ਕਿਸੇ ਦੇ ਘਰ ਕਲੇਸ਼ ਪਾਈਦੀ ਆ।
ਮੇਰੀ ਗੱਲ ਸੁਣੋ, ਗੋਪੀ ਦੀਦੀ ਨੂੰ ਕੁਛ ਕਹਿਣ ਦੀ ਲੋੜ ਨਹੀਂ ਹੈਗੀ। ਇਹ ਘਰ ਜਿੰਨਾ ਤੁਹਾਡਾ ਨਾ ਓਨਾ ਮੇਰਾ ਵੀ ਆ, ਤੇ ਉਹ ਕਿਉਂ ਨਾ ਆਵੇ ਇਸ ਘਰ ਦੇ ਵਿੱਚ? ਆਊਗੀ ਉਹ ਤਾਂ ਇੱਥੇ, ਤੁਸੀਂ ਕੌਣ ਹੁੰਦੇ ਉਹਨੂੰ ਰੋਕਣ ਵਾਲੇ?
ਨਹੀਂ, ਆਉਣਾ ਤਾਂ ਆਵੇ, ਇਹ ਥੋੜੀ ਆ ਕਿ ਕਲੇਸ਼ ਹੀ ਪਾਉਣ ਆਉਣਾ ਵਾ।
ਤੇ ਤੁਹਾਨੂੰ ਕਿੱਦਾਂ ਪਤਾ ਵੀ ਉਹ ਕਲੇਸ਼ ਪਾਉਣ ਡਈ ਆ? ਕਲੇਸ਼ ਤਾਂ ਸਾਡਾ ਆਪਣਾ ਨਹੀਂ ਮੁੱਕਣ ਡਿਆ, ਲੜਾਈ ਤਾਂ ਤੁਸੀਂ ਵਾਰ-ਵਾਰ ਆ ਕੇ ਆਪ ਮੁੱਲ ਲੈਨੇ ਪਏ ਆ, ਘੜੀ ਘੜੀ ਪਿੱਛੋਂ ਮੈਨੂੰ ਪੁੱਛ-ਪੁੱਛ ਕੇ।
ਨਹੀਂ ਤੇ ਪਹਿਲਾਂ ਤਾਂ ਮੈਂ ਜਦੋਂ ਤੈਨੂੰ ਬੁਲਾਉਂਦੀ ਹੁੰਦੀ ਸੀ ਤੇ ਇੰਨਾ ਪਿਆਰ ਨਾਲ ਬੋਲਦੀ ਸੀ, ਤੇ ਹੁਣ ਕਿਉਂ ਉਖੜੀ ਕਬਾੜੀ ਵਾਂਗੂ ਪੈਂਦੀ ਆ?
ਫਿਰ ਉਹ ਤਾਂ ਜਿੱਦਾਂ ਦਾ ਤੁਸੀਂ ਬੋਲੋਗੇ ਉਦਾਂ ਦੀ ਆਵਾਜ਼ ਅੱਗੋਂ ਆਊਗੀ ਨਾ। ਤੁਸੀਂ ਕਿਹੜਾ ਚੱਜ ਨਾਲ ਬੋਲਦੇ ਆ? ਵਾਰ-ਵਾਰ ਕਿੱਥੇ ਗਈ ਸੀ, ਕਿੱਥੇ ਗਈ ਸੀ? ਮੈਂ ਨਿੱਕੀ ਜਿਹੀ ਬੱਚੀ ਆ ਜਿਹਦੇ ਤੇ ਇੰਨੀਆਂ ਪਾਬੰਦੀਆਂ ਲਾਈਆਂ ਵਾ ਵੀ ਤੂੰ ਸੜਕ ਤੇ ਨਾ ਜਾਵੀਂ, ਕੋਈ ਫੜ ਕੇ ਲੈ ਜਾਊਗਾ। ਦੱਸ, ਹੱਦ ਹੋ ਗਈ ਤੁਹਾਡੇ ਵਾਲੀ। ਮੈਨੂੰ ਤਾਂ ਤੁਸੀਂ ਏਦਾਂ ਨਿੱਕੀ ਜਿਹੀ ਕਾਕੀ ਬਣਾ ਕੇ ਰੱਖਿਆ ਵਾ, ਅੰਦਰ ਹੀ ਵੜੀ ਰਹਿ, ਅੰਦਰ ਹੀ ਵੜੀ ਰਹਿ। ਮੈਂ ਕਿਉਂ ਅੰਦਰ ਬੈਠਾਂ ਜਾ ਕੇ?
ਨਹੀਂ, ਤੂੰ ਇਹ ਚਾਹੁੰਦੀ ਹੋਣੀ ਆ ਕਿ ਜਿੱਦਾਂ ਗੋਪੀ ਦੀਦੀ ਵੱਖਰੀ ਹੋ ਕੇ ਤੇ ਘੁੰਮਦੀ ਫਿਰਦੀ ਆ ਤੇ ਮੈਂ ਵੀ ਓਦਾਂ ਕਰਾਂ ਕਿ ਮੇਰੇ ਤੇ ਕੋਈ ਰੋਕ ਟੋਕ ਨਾ ਕਰੇ।
ਮੈਂ ਚਾਹੁੰਨੀ ਆ ਵੀ ਮੇਰੇ ਤੇ ਕੋਈ ਰੋਕ ਟੋਕ ਨਾ ਹੋਵੇ। ਮੈਂ ਵੱਖਰੇ ਹੋਣ ਦੀ ਗੱਲ ਨਹੀਂ ਕੀਤੀ। ਵੱਖਰੇ ਹੋਣ ਦੀ ਜਿੰਨੀ ਵਾਰੀ ਗੱਲ ਹੋਈ ਤੁਹਾਡੇ ਵੱਲੋਂ ਹੋਈ ਆ, ਮੇਰੇ ਵੱਲੋਂ ਕਦੇ ਨਹੀਂ ਹੋਈ।
ਤੇ ਗੱਲਾਂ ਹੀ ਏਦਾਂ ਦੀਆਂ ਹੋਣ ਡਈਆਂ, ਵੱਖਰੇ ਹੋਣ ਵਾਲੀਆਂ ਹੀ ਹੋਣ ਡਈਆਂ ਤੇ ਕਹਿਣਾ ਹੀ ਆ।
ਮੈਨੂੰ ਤੇ ਕੋਈ ਨਹੀਂ ਲੱਗਦਾ ਵੱਖਰੇ ਹੋਣ ਵਾਲੀ ਮੈਂ ਕੋਈ ਗੱਲ ਕਰਦੀ ਆ। ਮੈਂ ਤੇ ਕੰਮਾਂ ਦੀਆਂ ਗੱਲਾਂ ਕਰਦੀ ਆ, ਜਾਂ ਫਿਰ ਮੈਂ ਇਹ ਕਹਿੰਨੀ ਵੀ ਮੇਰੇ ਤੇ ਰੋਕ ਟੋਕ ਨਾ ਇੰਨੀ ਲਾਇਆ ਕਰੋ। ਮੈਂ ਤੁਹਾਨੂੰ ਕੀ ਕਹਿਣ ਡਈ ਆ? ਓਦਾਂ ਵੀ ਸਾਰਾ ਕੁਝ ਤੇ ਤੁਸੀਂ ਆਪਣੇ ਨਾਂ ਕਰਵਾਇਆ ਵਾ ਤੇ ਗੱਲਾਂ ਮੈਨੂੰ ਕਰੀ ਜਾਣ ਡਏ ਆ, ਤੇ ਬੰਦੇ ਨੂੰ ਇਹ ਆ ਵੀ ਤੁਸੀਂ ਕਰੀ ਜੋ ਤੇ ਅਸੀਂ ਬੋਲੀਏ ਵੀ ਨਾ।
ਨਹੀਂ, ਨਾਮ ਤੂੰ ਦੇਖਿਆ ਆ?
ਮੈਂ ਤੇਰੇ ਭਾਜੀ ਨੂੰ ਕਿਹਾ ਸੀਗਾ, ਕਹਿੰਦਾ ਉਹਨੂੰ ਦਿਖਾ ਦਾਂਗੇ ਸਾਰੇ ਕਾਗਜ਼ ਕਿ ਕੀ ਅਸੀਂ ਕਰਾਇਆ ਆ ਆਪਣੇ ਨਾਂ ਤੇ ਕੀ ਤੇਰੇ ਨਾਮ ਆ।
ਨਹੀਂ ਤੇ ਜੇ ਭਾਜੀ ਇੰਨੀ ਗੱਲ ਕਹਿੰਦੇ ਆ ਤੇ ਦਿਖਾਉਂਦੇ ਕਿਉਂ ਨਹੀਂ ਆ? ਦਿਖਾਉਣੇ ਵੀ ਤਾਂ ਜ਼ਰੂਰੀ ਹੁੰਦੀ ਨਾ ਚੀਜ਼। ਜੇ ਤੁਸੀਂ ਸੱਚੇ ਹੋਵੋ ਤੇ ਤਾਂ ਹੀ ਤੁਸੀਂ ਦਿਖਾਓ ਨਾ। ਤੁਸੀਂ ਸੱਚੇ ਹੈ ਨਹੀਂ ਆ ਤੇ ਦਿਖਾਉਣਾ ਕਿੱਥੋਂ ਆ ਤੁਸੀਂ ਫਿਰ ਕੁਛ ਵੀ?
ਇਹ ਵੀ ਤੇਰਾ ਦਿਖਾ ਕੇ ਵਹਿਮ ਕੱਢ ਦਾਂਗੇ, ਕੋਈ ਗੱਲ ਨਹੀਂ।
ਤੇ ਉਹ ਕੋਈ ਮਹੂਰਤ ਕਰਾਉਣਾ ਆ ਦਿਖਾ ਕੇ ਵਹਿਮ ਕੱਢਣਾ ਵਾ? ਉਦਾਂ ਹੀ ਗੋਪੀ ਦੀਦੀ ਮਾੜੀ ਬਣਾਈ ਆ। ਉਧਰ ਦਵਿੰਦਰ ਦੀਦੀ ਨੇ ਵੀ ਗੋਪੀ ਦੀਦੀ ਮਾੜੀ ਬਣਾਈ ਸੀਗੀ, ਇੱਧਰ ਤੁਸੀਂ ਵੀ ਗੋਪੀ ਦੀਦੀ ਦੇ ਦੁਆਲੇ। ਤੁਸੀਂ ਤਾਂ ਦਵਿੰਦਰ ਦੀਦੀ ਸਿਆਣੀਆਂ ਆ ਗਈਆਂ ਦੁਨੀਆ ਤੇ, ਅਸੀਂ ਤਾਂ ਦੋਨਾਂ ਜਾਣੀਆਂ ਸ਼ਦੈਣਾ ਹੀ ਆ ਫਿਰ।
ਹਜੇ ਨਹੀਂ ਤੈਨੂੰ ਮੇਰੀ ਗੱਲ ਸਮਝ ਆਉਣੀ, ਆਊਗੀ ਪਰ ਟਾਈਮ ਲੱਗੂਗਾ ਹਜੇ।
ਇਹੋ ਜਿਹੀ ਕਿਹੜੀ ਗੱਲ ਆ, ਕਿਹੜੀ ਕਹਾਣੀ ਆ ਜਿਹੜੀ ਮੈਨੂੰ ਸਮਝ ਹੀ ਨਹੀਂ ਆਉਣ ਡਈ? ਮੈਨੂੰ ਸਮਝਾ ਦਿਓ ਫਿਰ। ਤੁਸੀਂ ਅੱਜ ਬਹਿ ਹੀ ਗਏ ਆ ਨਾ, ਅੱਜ ਕਹਾਣੀ ਸਮਝਾ ਕੇ ਛੱਡੋ, ਕਿਹੜੀ ਕਹਾਣੀ ਆ ਜਿਹੜੀ ਮੈਨੂੰ ਸਮਝ ਨਹੀਂ ਆਉਣ ਡਈ।
ਪਿੰਦਰ, ਮੈਂ ਤੇਰੇ ਭਾਜੀ ਨੂੰ ਕਹਿ ਕੇ ਨਾ ਤੇ ਤੇਰੇ ਨਾਂ ਹੀ ਸਾਰਾ ਕੁਝ ਕਰ ਦਿੰਨੇ ਆ, ਬਸ ਤੂੰ ਖੁਸ਼ ਰਿਹਾ ਕਰ, ਸ਼ਾਂਤੀ ਰੱਖਿਆ ਕਰ ਘਰ ਦੇ ਵਿੱਚ।
ਮੈਂ ਤਾਂ ਖੁਸ਼ ਹੀ ਰਹਿੰਦੀ ਆ, ਮੈਂ ਤਾਂ ਪਹਿਲਾਂ ਵੀ ਨਹੀਂ ਦੁਖੀ ਰਹਿੰਦੀ। ਤੇ ਸ਼ਾਂਤੀ ਦੀ ਗੱਲ ਕਰਦੇ ਆ ਨਾ, ਤੁਸੀਂ ਕਿੰਨੀ ਕੁ ਸ਼ਾਂਤੀ ਰੱਖਦੇ ਆ? ਮੈਨੂੰ ਨਹੀਂ ਚਾਹੀਦਾ ਸਾਰਾ ਕੁਝ, ਮੈਨੂੰ ਤਾਂ ਬਸ ਮੇਰਾ ਹੱਕ ਦਿਓ ਜਿੰਨਾ ਕੁ ਬਣਦਾ ਆ, ਅੱਧ ਕਰੋ ਚੀਜ਼ਾਂ ਦਾ ਤੇ ਮੈਂ ਆਪੇ ਹੀ ਖੁਸ਼ ਵਾਂ। ਤੇ ਜਦੋਂ ਤੁਸੀਂ ਨਹੀਂ ਕਰਦੇ ਉਹ ਗੱਲ ਤੇ ਫਿਰ ਮੈਨੂੰ ਵੀ ਗੁੱਸਾ ਆਉਣਾ ਹੀ ਆ।
ਪਿੰਦਰ, ਜੇ ਤੂੰ ਨਹੀਂ ਸਾਡੇ ਬਾਰੇ ਗਲਤ ਸੋਚਦੀ ਤੇ ਅਸੀਂ ਤੇਰਾ ਹੱਕ ਕਿਉਂ ਮਾਰਨਾ ਆ?
ਤੇ ਹੱਕ ਤਾਂ ਦੀਦੀ ਤੁਸੀਂ ਮਾਰਨ ਹੀ ਡਏ ਆ। ਜਦੋਂ ਵੀ ਮੈਂ ਆ ਕੇ ਕੋਈ ਗੱਲ ਕਰਦੀ ਆ, ਮੈਂ ਤਾਂ ਸਹਿ ਸੁਭਾਅ ਆ ਕੇ ਕਹਿ ਦਿੰਨੀ ਆ ਕੋਈ ਵੀ ਗੱਲ, ਤੇ ਗੱਲ ਐਡੀ ਵੱਡੀ ਹੋ ਜਾਂਦੀ ਆ ਨਾ, ਬਾਅਦ ਵਿੱਚ ਤੁਸੀਂ ਭਾਜੀ ਕੋਲ ਪਤਾ ਨਹੀਂ ਕੀ ਕੀ ਦੱਸਦੇ ਰਹਿੰਦੇ ਆ ਤੇ ਮੈਨੂੰ ਫਿਰ ਗੁੱਸਾ ਆ ਜਾਂਦਾ ਤੇ ਮੈਂ ਬੋਲ ਪੈਂਦੀ ਆ।
ਨਹੀਂ, ਤੇਰੇ ਦਿਮਾਗ 'ਚ ਇਹ ਹੀ ਆ ਨਾ ਕਿ ਪਤਾ ਨਹੀਂ ਉਹ ਬਾਹਰੋਂ ਕੀ ਕੀ ਭੇਜੀ ਜਾਂਦਾ ਤੇ ਇਹ ਆਪਣੇ ਨਾਲ ਸਾਰਾ ਕੁਝ ਕਰਾਈ ਜਾਂਦੇ ਆ। ਮੈਂ ਤਾਂ ਹਜੇ ਕੱਲ ਹੀ ਤੇਰੇ ਭਾਜੀ ਨਾਲ ਗੱਲ ਕਰਕੇ ਹਟੀ ਆ। ਉਹ ਕਹਿੰਦਾ ਕਿ ਮੈਂ ਸਾਰੀਆਂ ਰਜਿਸਟਰੀਆਂ ਵਿਖਾ ਦਿੰਨਾ ਪਿੰਦਰ ਨੂੰ, ਆਪਾਂ ਅੱਧੋ ਅੱਧ ਸਾਰਾ ਕੁਝ ਖਰੀਦਦੇ ਆ। ਤੇ ਨਾਲੇ ਜੋ ਵੀ ਉਹ ਖਰੀਦਦਾ ਆ, ਉਹ ਛੋਟੇ ਨੂੰ ਪਹਿਲਾਂ ਸੈਂਡ ਕਰਦਾ ਸਾਰਾ ਕੁਝ, ਪੇਪਰ ਜੋ ਵੀ ਹੁੰਦੇ ਆ।
ਮੈਨੂੰ ਤਾਂ ਉਹਨੇ ਕਦੇ ਹੀ ਨਹੀਂ ਦੱਸਿਆ ਹੈਗਾ ਵੀ ਭਾਜੀ ਨੇ ਮੈਨੂੰ ਕੋਈ ਚੀਜ਼ ਸੈਂਡ ਕੀਤੀ ਆ ਜਾਂ ਕਿੱਦਾਂ ਵੀ, ਮੈਨੂੰ ਨਹੀਂ ਉਹ ਦੱਸਦਾ ਹੈਗਾ ਤੇ ਮੈਨੂੰ ਕਿੱਦਾਂ ਪਤਾ ਲੱਗੇ ਵੀ ਇਹ ਗੱਲ ਸੱਚ ਆ?
ਤੇ ਉਹ ਤੇ ਤੈਨੂੰ ਪਤਾ ਆ ਕਿ ਇਹਨਾਂ ਦੋਵਾਂ ਭਰਾਵਾਂ ਦੀ ਆਦਤ ਹੀ ਆ, ਇਹ ਕਹਿੰਦੇ ਜਨਾਨੀਆਂ ਨੂੰ ਇੰਨੀ ਗੱਲ ਨਹੀਂ ਦੱਸੀਦੀ, ਇਹ ਓਨੀ ਦੱਸੋ ਜਿੰਨੀਆਂ ਉਹ ਪਚਾ ਲੈਣ, ਨਹੀਂ ਤੇ ਬਾਹਰ ਜਾ ਕੇ ਰੌਲਾ ਪਾ ਦਿੰਦੀਆਂ ਆ।
ਹੁਣ ਇਹ ਤੁਹਾਡੇ ਕਹਿਣ ਦਾ ਮਤਲਬ ਹੋਣਾ ਵਾ ਵੀ ਮੈਂ ਰੌਲਾ ਪਾ ਦਿੰਨੀ ਆ ਨਾ ਜਾ ਕੇ।
ਮੈਂ ਤੇਰੀ ਗੱਲ ਨਹੀਂ ਕੀਤੀ, ਮੈਂ ਆਪਣੀ ਵੀ ਨਾਲ ਹੀ ਕੀਤੀ ਆ। ਤੇਰੇ ਭਾਜੀ ਵੀ ਨਹੀਂ ਮੈਨੂੰ ਦੱਸਦੇ ਗੱਲ।
ਤੇ ਫਿਰ ਤੁਹਾਨੂੰ ਇੰਨੀਆਂ ਗੱਲਾਂ ਕਿੱਦਾਂ ਪਤਾ ਆ?
ਤੇ ਉਹ ਤਾਂ ਫਿਰ ਤੂੰ ਜਦੋਂ ਆ ਅੱਧ ਦੀ ਸਾਰੇ ਦੀ ਨਾ ਕਰਾਉਣ ਦੇ ਪੰਗੇ ਵਿੱਚ ਮੈਨੂੰ ਗੱਲ ਕਰਨੀ ਪੈ ਜਾਂਦੀ, ਫੇਰ ਮੈਨੂੰ ਪਤਾ ਲੱਗਦਾ ਆ ਵੀ ਕੀ ਕੀ ਕਿਹਦੇ ਕਿਹਦੇ ਨਾਂ ਚੱਲਣ ਡਿਆ ਆ।
ਤੇ ਨਹੀਂ ਦੀਦੀ, ਇੱਕ ਗੱਲ ਵਾ, ਜੇ ਤੁਸੀਂ ਸੱਚੇ ਆ ਤੇ ਫਿਰ ਮੈਨੂੰ ਰਜਿਸਟਰੀਆਂ ਤੇ ਆਪਾਂ ਘਰੇ ਹੀ ਰੱਖੀਆਂ ਹੋਣਗੀਆਂ ਨਾ, ਉਹ ਤਾਂ ਨਹੀਂ ਕਿਤੇ ਬਾਹਰ ਜਾ ਕੇ ਦਿੱਤੀਆਂ ਨਾ, ਉਹ ਤੇ ਘਰ ਦੇ ਵਿੱਚ ਹੀ ਪਈਆਂ ਨਾ।
ਮੈਂ ਇਹ ਵੀ ਗੱਲ ਕੀਤੀ ਸੀ, ਉਹ ਕਹਿੰਦੇ ਜੇ ਪਿੰਦਰ ਮੇਰੇ ਤੋਂ ਮੰਗੂਗੀ ਤੇ ਮੈਂ ਉਹਨੂੰ ਵਿਖਾ ਦੂੰਗਾ, ਮੇਰੇ ਕਹਿਣ ਤੇ ਨਹੀਂ ਉਹਨੇ ਵਿਖਾਉਣੀਆਂ।
ਤੂੰ ਉਹ ਤੋਂ ਮੰਗ ਲਾ ਤੇ ਤੈਨੂੰ ਦਿਖਾ ਦੂਗਾ ਉਹ।
ਮਤਲਬ ਵੀ ਮੈਂ ਜਾ ਕੇ ਗੱਲ ਕਰੂੰਗੀ ਤੇ ਫੇਰ ਤੁਸੀਂ ਦੋਵੇਂ ਜਾਣੇ ਮੇਰੇ ਨਾਲ ਫੇਰ ਕਲੇਸ਼ ਕਰੋਗੇ ਨਾ ਵੀ ਤੂੰ ਹੁਣ ਭਾਜੀ ਦੇ ਸਾਹਮਣੇ ਬੁਰੀ ਬਣਾਉਣਾ ਮੈਨੂੰ, ਗੱਲ ਤੇ ਇਹ ਆ ਨਾ।
ਮੈਂ ਤਾਂ ਕਲੇਸ਼ ਕਰਦੀ ਆ, ਤੇਰੇ ਭਾਜੀ ਤਾਂ ਨਹੀਂ ਤੇਰੇ ਨਾਲ ਕਲੇਸ਼ ਕਰਨ ਲੱਗੇ।
ਆਹੋ, ਉਹੀ ਤੇ ਗੱਲ ਆ ਵੀ ਭਾਜੀ ਮੈਨੂੰ ਮਾੜੀ ਚੰਗੀ ਕਹਿੰਦੇ ਨਹੀਂ, ਤੁਹਾਨੂੰ ਇਹ ਹੋ ਗਿਆ ਵਾ ਵੀ ਇਹ ਜਾ ਕੇ ਉਹਨੂੰ ਪੁੱਛ ਲੈ ਵੀ ਰਜਿਸਟਰੀਆਂ ਦਿਖਾ ਤੇ ਅੱਗੋਂ ਸਿੱਧੀ ਕਲੇਸ਼ ਮੇਰੇ ਗਲ ਪੈ ਜੇ।
ਨਹੀਂ, ਫਿਰ ਇਹ ਤਾਂ ਗੱਲ ਗਲਤ ਆ ਨਾ, ਫਿਰ ਤੂੰ ਮੈਨੂੰ ਕਹਿੰਦੀ ਰਵੇਂ ਤੇ ਉਹਨੂੰ ਤੂੰ ਕੁਛ ਕਵੇ ਨਾ, ਤੂੰ ਉਹਦੇ ਨਾਲ ਗੱਲ ਕਰ।
ਨਹੀਂ, ਚਲਾਕੀਆਂ ਤਾਂ ਤੁਸੀਂ ਕਰਨ ਡਏ ਆ ਤੇ ਫਿਰ ਭਾਜੀ ਨਾਲ ਗੱਲ ਵੀ ਤੁਸੀਂ ਕਰਨੀ ਆ, ਤੁਸੀਂ ਕਰਨੀ ਆ ਗੱਲ, ਮੈਂ ਥੋੜੀ ਕਰਨੀ ਆ।
ਮੈਂ ਇਹ ਗੱਲ ਮੈਂ ਨਹੀਂ ਕਰਨੀ, ਉਹਨੇ ਮੈਨੂੰ ਸਾਫ਼ ਕਿਹਾ, ਕਹਿੰਦਾ ਜੇ ਪਿੰਦਰ ਮੰਗੂਗੀ ਤਾਂ ਮੈਂ ਦਊਂਗਾ ਰਜਿਸਟਰੀਆਂ, ਨਹੀਂ ਤੇ ਮੈਂ ਨਹੀਂ ਦੇਣੀਆਂ।
ਤੇ ਦੀਦੀ ਮੇਰੀ ਗੱਲ ਸੁਣ, ਜੇ ਤੁਸੀਂ ਇਸ ਗੱਲ 'ਚ ਝੂਠੇ ਨਿਕਲੇ ਨਾ ਤੇ ਫੇਰ ਵੇਖ ਲਿਓ, ਮੈਂ ਭਾਜੀ ਨੂੰ ਪੁੱਛ ਲੈਣਾ ਜੇ, ਤੁਸੀਂ ਇਹ ਨਾ ਸੋਚਿਓ ਵੀ ਮੈਂ ਪੁੱਛਣਾ ਨਹੀਂ ਆ।
ਕੋਈ ਗੱਲ ਨਹੀਂ, ਤੂੰ ਪੁੱਛ ਲਈ।
ਮੈਂ ਪੁੱਛਣਾ ਜ਼ਰੂਰ ਆ।
ਪੁੱਛ ਲਈ, ਕੋਈ ਗੱਲ ਨਹੀਂ, ਤੂੰ ਮੰਗ ਲਈ ਆਪਣੇ ਭਾਜੀ ਤੋਂ, ਤੈਨੂੰ ਦਿਖਾ ਦੇਣਗੇ।
ਤੇ ਮੈਂ ਰਜਿਸਟਰੀਆਂ ਵੇਖਣੀਆਂ ਆ, ਜੇ ਤਾਂ ਸੱਚੀ ਉਹਨਾਂ ਨੇ ਅੱਧ ਅੱਧ ਕੀਤਾ ਹੋਊਗਾ ਨਾ, ਫਿਰ ਤੇ ਕਿਸੇ ਗੱਲ ਦੀ ਲੜਾਈ ਹੈ ਨੀ ਗੀ, ਫਿਰ ਤੇ ਕੋਈ ਲੜਾਈ ਨੀ ਗੀ।
ਫਿਰ ਜਿੱਦਣ ਤੂੰ ਰਜਿਸਟਰੀਆਂ ਵੇਖ ਲਈਆਂ ਨਾ, ਅੱਖਾਂ ਵੀ ਤੇਰੀਆਂ ਉਦਣ ਹੀ ਖੁੱਲਣੀਆਂ ਆ।
ਨਹੀਂ, ਅੱਖਾਂ ਤਾਂ ਮੇਰੀਆਂ ਪਹਿਲਾਂ ਹੀ ਖੁੱਲੀਆਂ ਆ।
ਨਹੀਂ, ਹਜੇ ਬੰਦ ਆ।
ਉਹ ਤਾਂ ਮੈਨੂੰ ਮੇਰਾ ਧਿਆਨ ਆ ਪੂਰਾ। ਮੈਂ ਹੁਣ ਅੱਗੇ ਸਿੱਧੀ ਜੀ ਗੱਲ ਆ, ਅੱਗੇ ਮੈਂ ਚੀਜ਼ਾਂ 'ਚ ਧਿਆਨ ਹੀ ਨਹੀਂ ਸੀ ਦਿੰਦੀ, ਘਰ 'ਚ ਜੋ ਹੋਈ ਜਾਂਦਾ, ਜਿੱਦਾਂ ਚੱਲੀ ਜਾਂਦਾ, ਮੈਂ ਚੱਲਣ ਦਿੰਦੀ ਸੀਗੀ। ਪਰ ਹੁਣ ਮੈਨੂੰ ਸਮਝ ਆਈ ਆ ਵੀ ਮੈਂ ਵੀ ਆਪਣੇ ਨਿਆਣਿਆਂ ਦਾ ਹੱਕ ਤੇ ਸਾਂਭਣਾ ਨਾ, ਮੈਂ ਇਹ ਥੋੜੀ ਹੋਵੇ ਵੀ ਕੱਲ ਨੂੰ ਤੁਹਾਡੇ ਪੇਕੇ ਆ ਕੇ ਸਾਨੂੰ ਵੱਖਰੀਆਂ ਕਰਾ ਦੇਣ ਤੇ ਮੈਂ ਕਿੱਧਰ ਜਾਣਾ ਆ? ਮੈਂ ਵੀ ਤਾਂ ਆਪਣੇ ਨਿਆਣੇ ਲਈ ਕੁਛ ਰੱਖਣਾ ਕਿ ਨਹੀਂ?
ਜੇ ਆਪਾਂ ਕਿਤੇ ਵੱਖਰੇ ਵੀ ਹੋਣ ਦਾ ਕਿਤੇ ਆਇਆ ਨਾ, ਤੇ ਪੇਕੇ ਵੱਖਰੇ ਨਹੀਂ ਕਰਾਉਂਦੇ ਹੁੰਦੇ।
ਤੇ ਕੀ ਪਤਾ ਤੁਹਾਡਾ, ਜਿੱਦਾਂ ਤੁਸੀਂ ਹੁਣ ਵੀ ਮੇਰੀ ਮੰਮੀ ਨੂੰ ਫੋਨ ਕਰ ਦਿੱਤਾ ਵਾ, ਤੁਹਾਡਾ ਕੀ ਭਰੋਸਾ ਵਾ?
ਉਹ ਤਾਂ ਮੈਂ ਸਮਝਾਉਣ ਵਾਸਤੇ ਕੀਤਾ, ਮੈਂ ਵੱਖਰੇ ਹੋਣ ਵਾਸਤੇ ਥੋੜੀ ਕੀਤਾ ਮੰਮੀ ਨੂੰ ਫੋਨ।
ਐਦਾਂ ਤੇ ਮਾਂ ਪਿਓ ਨੂੰ ਫੋਨ ਕੋਈ ਕਰਦਾ ਹੀ ਨਹੀਂ ਆ, ਜਿੱਦਾਂ ਤੁਸੀਂ ਵਾਰ-ਵਾਰ ਮੇਰੀ ਮਾਂ ਨੂੰ ਫੋਨ ਕਰਦੇ ਆ। ਮੈਂ ਕਦੀ ਕੀਤਾ ਕਿਸੇ ਨੂੰ ਫੋਨ? ਇਹ ਤਾਂ ਤੁਸੀਂ ਜਾਣ ਕੇ ਲੜਾਈ ਪਾਉਂਦੇ ਆ। ਦੀਦੀ, ਕੱਲੀ ਮੈਂ ਨਹੀਂ ਆ ਜਿਹੜੀ ਲੜਦੀ ਆ, ਲੜਾਈ 'ਚ ਹਿੱਸਾ ਬਰਾਬਰ ਦਾ ਤੁਸੀਂ ਵੀ ਲੈਣ ਡਏ ਆ। ਉਹ ਗੱਲ ਚੱਲ ਚੰਗੀ ਕੀਤੀ ਆ ਵੀ ਭਾਜੀ ਇਦਾਂ ਕਹਿਣ ਡਏ ਆ, ਜੇ ਤੇ ਭਾਜੀ ਨੇ ਸੱਚੀ ਰਜਿਸਟਰੀਆਂ ਦੇ ਵਿੱਚ ਅੱਧਾ ਅੱਧਾ ਸਾਰਾ ਕੁਝ ਕੀਤਾ ਆ ਨਾ, ਫਿਰ ਤੇ ਕੋਈ ਗੱਲ ਹੀ ਨਹੀਂ ਹੈਗੀ, ਫਿਰ ਤਾਂ ਵਧੀਆ ਆਪਾਂ ਇੱਕ ਦੂਜੇ ਨਾਲ ਰਵਾਂਗੇ। ਤੇ ਜੇ ਨਾ ਨਿਕਲਿਆ ਨਾ ਤੇ ਫਿਰ ਤੇ ਲੜਾਈ ਹੈਗੀ ਜੇ।
ਤੇ ਜਿੱਦਣ ਤੂੰ ਰਜਿਸਟਰੀਆਂ ਵੇਖ ਲਈਆਂ ਨਾ, ਕੀ ਪਤਾ ਤੇਰੇ ਮੁੰਡੇ ਦੇ ਨਾਂ ਕੁਛ ਵੱਧ ਹੀ ਨਹੀਂ ਨਿਕਲ ਆਉਣਾ।
ਉਹ ਤਾਂ ਫਿਰ ਵੇਖਾਂਗੀ ਨਾ ਮੈਂ, ਜਦੋਂ ਵੇਖੂੰਗੀ ਫਿਰ ਮੰਨੂਗੀ, ਮੈਂ ਇਦਾਂ ਨਹੀਂ ਮੰਨਣਾ ਹੈਗਾ। ਜਿੰਨਾ ਚਿਰ ਮੈਨੂੰ ਯਕੀਨ ਹੀ ਨਾ ਹੋਇਆ ਕਿਸੇ ਗੱਲ ਦਾ, ਓਨਾ ਚਿਰ ਮੈਂ ਕਿੱਦਾਂ ਮੰਨ ਜਾ?
ਚੱਲ ਪਿੰਦਰ, ਹੁਣ ਤੂੰ ਆਪਣੇ ਭਾਜੀ ਨੂੰ ਕਹਿ ਕੇ ਨਾ ਤੇ ਰਜਿਸਟਰੀਆਂ ਦੇਖ ਲਈ।
ਉਹ ਤਾਂ ਦੀਦੀ ਫਿਰ ਮੈਂ ਦੇਖਣੀਆਂ ਹੀ ਆ ਹੁਣ।
ਪਰ ਇੱਕ ਗੱਲ ਹੈਗੀ ਆ, ਰਜਿਸਟਰੀਆਂ ਦੇਖ ਕੇ ਆਪਣਾ ਸਾਂਝਾ ਘਰ ਤਾਂ ਬਚ ਜੂਗਾ, ਪਰ ਜਿਹੜਾ ਮਾਣ ਸੀਗਾ ਨਾ ਮੈਨੂੰ ਆਪਣੇ ਰਿਸ਼ਤੇ ਦੇ, ਉਹ ਪਿਆਰ ਨਹੀਂ ਹੁਣ ਓਦਾਂ ਦਾ ਬਣਨਾ।
ਪਰ ਇਹ ਵੀ ਆ ਨਾ ਦੀਦੀ ਕਿ ਯਕੀਨ ਤਾਂ ਫਿਰ ਚੀਜ਼ ਦੇਖ ਕੇ ਹੀ ਹੁੰਦਾ ਆ। ਹੁਣ ਮੈਨੂੰ ਵੀ ਦੁੱਖ ਲੱਗਦਾ ਵਾ ਵੀ ਮੈਂ ਕਹਿੰਦੀ ਆ ਤੁਹਾਨੂੰ ਗੱਲਾਂ, ਪਰ ਫਿਰ ਵੀ ਮੈਨੂੰ ਵੀ ਤਾਂ ਆਪਣੇ ਬੱਚਿਆਂ ਦੀ ਫਿਕਰ ਆ। ਜੇ ਤੁਹਾਨੂੰ ਹੁੰਦੀ ਆ ਫਿਕਰ ਤੇ ਮੈਨੂੰ ਵੀ ਹੁੰਦੀ ਆ ਨਾ।
ਜੇ ਆਪਾਂ ਇੱਕ ਟੱਬਰ 'ਚ ਰਹਿੰਦੇ ਆ ਤਾਂ ਫਿਕਰ ਸਾਨੂੰ ਵੀ ਉਨੀ ਸੀਗੀ।
ਮੰਮਾ, ਤੁਸੀਂ ਪਹਿਲਾਂ ਕਿੱਦਾਂ ਪਿਆਰ ਨਾਲ ਰਹਿੰਦੇ ਸੀ, ਹੁਣ ਦੇਖੋ ਕਿੱਦਾਂ ਲੜਾਈ ਕਰਦੇ ਆ। ਰੋਟੀ ਦੋ ਮੈਨੂੰ, ਦਿਮਾਗ ਖਰਾਬ ਹੋ ਗਿਆ।
ਲੜਾਈ ਥੋੜੀ ਕਰਨ ਡਏ ਪੁੱਤ, ਅਸੀਂ ਤਾਂ ਗੱਲਾਂ ਕਰਨ ਡਏ ਆ।
ਗੱਲਾਂ ਗੁੱਲਾਂ ਨਹੀਂ, ਮੈਨੂੰ ਪਤਾ ਹੈ ਲੜਾਈ ਆ। ਮੈਨੂੰ ਸੌਣ ਦੇ ਆ।
ਤੈਨੂੰ ਭੁੱਖ ਲੱਗੀ ਆ?
ਮੈਨੂੰ ਰੂਮ 'ਚ ਹੀ ਦੇਖਿਆ, ਮੈਨੂੰ ਭੁੱਖ ਹੀ ਲੱਗੀ ਆ। ਮੈਂ ਉਦੋਂ ਤੇ ਉੱਥੇ ਲੜਾਈ ਦੇਖਦਾ ਪਿਆ।
ਨਹੀਂ ਪੁੱਤ, ਅਸੀਂ ਗੱਲਾਂ ਕਰਦੇ ਸੀ, ਲੜਾਈ ਥੋੜੀ ਦੇਖਦਾ ਪਿਆ ਸੀ, ਗੱਲਾਂ ਕਰਦੇ ਪਏ ਸੀ।
ਇੰਨੀ ਲੜਾਈ ਮੈਨੂੰ ਪਤਾ ਚੱਲ ਜਾਂਦੀ ਆ ਇੱਧਰ ਹੀ, ਜ਼ਿਆਦਾ ਚਾਚੀ ਨੂੰ ਪਤਾ ਚੱਲ ਜਾਂਦੀ ਆ, ਉਦਾਂ ਮੈਨੂੰ ਪਤਾ ਚੱਲ ਜਾਂਦੀ ਆ।
ਅੱਛਾ, ਚੱਲ ਮੈਂ ਤੈਨੂੰ ਰੋਟੀ ਬਣਾ ਕੇ ਦੇਨੀ ਆ, ਤੂੰ ਗੁੱਸਾ ਨਾ ਕਰ।
ਮੈਂ ਉੱਧਰ ਚੱਲਿਆ ਰੂਮ 'ਚ ਬੈਠਣ।
ਠੀਕ।
ਉੱਥੋਂ ਰੋਟੀ ਲੈ ਕੇ ਆ।
ਚੰਗਾ।
ਹਾਏ, ਘਰ 'ਚ ਲੜਾਈ ਪਾਉਣੀ ਤਾਂ ਉਦਾਂ ਮੈਨੂੰ ਵੀ ਨਹੀਂ ਚੰਗੀ ਜਿਹੀ ਲੱਗਦੀ। ਨਿਆਣਿਆਂ ਤੇ ਵੀ ਬੜਾ ਅਸਰ ਪੈਣ ਡਿਆ ਇਸ ਗੱਲ ਦਾ। ਪਰ ਮੈਂ ਕਰਾਂ ਵੀ ਕੀ? ਜੇ ਤੇ ਇਹਨਾਂ ਨੇ ਅੱਧਾ ਅੱਧਾ ਸਾਰਾ ਕੁਝ ਕਰਵਾਇਆ ਆ ਤੇ ਫਿਰ ਤਾਂ ਮੈਨੂੰ ਹਰਗੁਣ ਦੇ ਪਾਪਾ ਤੋਂ ਵੀ ਬਹੁਤ ਗਾਲਾਂ ਪੈਣੀਆਂ ਵਾ। ਉਹਨਾਂ ਨੇ ਵੀ ਮੈਨੂੰ ਬੋਲਣਾ, ਤੂੰ ਘਰ ਵਿੱਚ ਕਲੇਸ਼ ਪਾਇਆ ਵਾ। ਤੇ ਪਰ ਹੁਣ ਇਹ ਵੀ ਨਹੀਂ ਨਾ ਪਤਾ ਵੀ ਹੈਗਾ ਵੀ ਅੱਧਾ ਅੱਧਾ ਕੁਝ ਕਰਾਇਆ ਕਿ ਨਹੀਂ। ਕੀ ਪਤਾ ਇਹ ਗੱਲਾਂ ਹੀ ਨਹੀਂ ਦੀਦੀ ਕਰਨ ਦੇ। ਉਦਾਂ ਮੈਨੂੰ ਦੁੱਖ ਤੇ ਬੜਾ ਲੱਗਾ ਦੀਦੀ ਦੀਆਂ ਗੱਲਾਂ ਦਾ ਵੀ ਉਹ ਪਿਆਰ ਨਹੀਂ ਰਹਿਣਾ। ਪਰ ਕੋਈ ਗੱਲ ਨਹੀਂ, ਪਿਆਰ ਤਾਂ ਪਾਇਆਂ ਪੈ ਹੀ ਜਾਂਦਾ ਹੁੰਦਾ ਆ, ਪਰ ਇੱਕ ਵਾਰੀ ਰਜਿਸਟਰੀਆਂ ਵੇਖਣੀਆਂ ਵੀ ਜ਼ਰੂਰੀ ਆ ਨਾ। ਫਿਰ ਉਹ ਨਾ ਹੋਵੇ ਇਹਨਾਂ ਨੇ ਸਾਰਾ ਕੁਝ ਹੀ ਆਪਣੇ ਨਾਂ ਹੀ ਕਰਾਇਆ ਹੋਵੇ। ਨਾਲੇ ਸੱਚ ਤਾਂ ਪਤਾ ਲੱਗ ਜੂਗਾ ਨਾ ਵੀ ਕੀ ਸੱਚ ਆ। ਐਵੇਂ ਮਨ ਦੇ ਵਿੱਚ ਰੋਜ਼ ਆਪਣੇ ਉਹੋ ਹੀ ਕਲੇਸ਼ ਲੈ ਕੇ ਤੁਰੀ ਰਹਿੰਦੀ ਆ ਮੈਂ ਵੀ। ਪਤਾ ਲੱਗੂਗਾ ਤੇ ਫੇਰ ਹੀ ਕੋਈ ਗੱਲ ਦਾ ਹੱਲ ਹੋਊਗਾ ਨਾ। ਕੋਈ ਨਹੀਂ, ਸਾਂਝਾ ਘਰ ਤੇ ਫਿਰ ਇਦਾਂ ਹੀ ਰਹਿਣਾ ਜੇ ਰਜਿਸਟਰੀਆਂ ਕਰਾਈਆਂ ਹੋਣਗੀਆਂ ਬਰਾਬਰ ਦੀਆਂ।
ਚਾਚੀ ਜੀ, ਤੁਸੀਂ ਇੰਨਾ ਪਰੇਸ਼ਾਨ ਆ, ਮੰਮੀ ਨੇ ਲੜਾਈ ਕੀਤੀ ਤੁਹਾਡੇ ਨਾਲ?
ਨਹੀਂ, ਮੰਮੀ ਨੇ ਤਾਂ ਕੋਈ ਲੜਾਈ ਨਹੀਂ ਕੀਤੀ ਮੇਰੇ ਨਾਲ।
ਮੈਂ ਹਰਗੁਣ ਨੂੰ ਲੈ ਕੇ ਆਵਾਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਵੀ ਤਾਂ ਮੇਰਾ ਹੀ ਪੁੱਤ ਆ। ਹਰਗੁਣ ਨੂੰ ਕਾਹਤੋਂ ਲੈਣ ਜਾਣਾ ਆ? ਤੂੰ ਹੀ ਬਹਿ ਜਾ ਇੱਥੇ। ਮੇਰੀ ਗੱਲ ਸੁਣ, ਹਰਗੁਣ ਕਿੱਥੇ ਗਿਆ ਆ ਉਦਾਂ?
ਉਹ ਜਸਮੀਤ ਨਾਲ ਖੇਡਦਾ, ਔਰ ਸਿਮੀ ਤੇ ਇੰਦਰਜੀਤ।
ਅੱਛਾ, ਤੇ ਤੂੰ ਨਹੀਂ ਖੇਡਿਆ ਉਹਨਾਂ ਨਾਲ?
ਅੱਜ ਮੇਰਾ ਜੀ ਨਹੀਂ ਕੀਤਾ, ਮੈਂ ਬਾਹਰ ਨਹੀਂ ਗਿਆ। ਵੈਸੇ ਉੱਥੇ ਮੈਨੂੰ ਮਜ਼ਾ ਨਹੀਂ ਆਉਂਦਾ ਹੈ ਨਾ ਹੁਣ ਤੁਹਾਡੇ ਕਰਕੇ।
ਕਿਉਂ?
ਕਿਉਂਕਿ ਤੁਸੀਂ ਲੜਾਈ ਕਰਦੇ ਆ।
ਨਹੀਂ ਨਹੀਂ ਬਾਊ, ਅਸੀਂ ਲੜਾਈ ਨਹੀਂ ਕਰਦੇ ਪਏ ਸੀਗੇ। ਕੁਛ ਗੱਲਾਂ ਆ ਜਿਨ੍ਹਾਂ ਦੀ ਫਿਕਰ ਨਾ ਮੈਨੂੰ ਅੰਦਰੋਂ ਅੰਦਰ ਹੀ ਖਾਈ ਜਾਣ ਡਈ ਆ ਤੇ ਮੈਨੂੰ ਨਾ ਸਮਝ ਨਹੀਂ ਆਉਣ ਡਈ ਵੀ ਕੀ ਸੱਚ ਆ, ਕੀ ਝੂਠ ਆ, ਤਾਂ ਕਰਕੇ ਮੈਨੂੰ ਫਿਕਰ ਜਿਹੀ ਹੋਣ ਡਈ ਆ।
ਚਾਚੀ ਜੀ, ਜੋ ਆਪਣਾ ਪਰਿਵਾਰ ਕਹਿੰਦੇ ਹੁੰਦੇ ਆ, ਉਹ ਸੱਚ ਹੁੰਦਾ। ਜਿਹੜਾ ਲੋਕ ਕਹਿੰਦੇ ਹੁੰਦੇ ਆ, ਉਹ ਝੂਠ ਹੁੰਦਾ। ਤੁਸੀਂ ਨਹੀਂ ਦੱਸਿਆ ਸੀ, ਤੁਸੀਂ ਹੀ ਭੁੱਲ ਗਏ।
ਹਾਂ ਪੁੱਤ, ਸਹੀ ਕਿਹਾ ਤੂੰ। ਜੋ ਪਰਿਵਾਰ ਕਵੇ ਨਾ, ਸੱਚ ਉਹੀ ਹੀ ਹੁੰਦਾ ਆ। ਲੋਕ ਤਾਂ ਐਵੇਂ ਝੂਠੀਆਂ ਗੱਲਾਂ ਬਣਾ ਕੇ ਦੱਸ ਦਿੰਦੇ ਆ। ਪਤਾ ਨਹੀਂ ਮੇਰੀ ਮੱਤ ਤੇ ਕਾਹਤੋਂ ਇੰਨਾ ਪੜਦਾ ਪਿਆ ਸੀਗਾ। ਮੈਂ ਤਾਂ ਲੋਕਾਂ ਦੀਆਂ ਗੱਲਾਂ ਵਿੱਚ ਆ ਜਾਂਦੀ ਆ, ਤਾਂ ਕਰਕੇ ਮੈਂ ਫਿਰ ਕਲੇਸ਼ ਕਰਦੀ ਆ ਕਿ ਤਾਂ ਹੀ ਘਰ 'ਚ ਲੜਾਈ ਰਹਿਣ ਡਈ ਆ। ਮੈਨੂੰ ਤਾਂ ਤੂੰ ਨਿੱਕੇ ਜਿਹੇ ਨੇ ਇਹ ਵੇਲਾ ਕਿੱਡੀ ਵੱਡੀ ਗੱਲ ਸਮਝਾਤੀ ਆ ਵੀ ਜਿਹੜਾ ਆਪਣਾ ਪਰਿਵਾਰ ਆ, ਉਹੀ ਸੱਚਾ ਹੁੰਦਾ ਆ।
ਮੇਰੀ ਗੱਲ ਸੁਣਿਓ, ਇੱਥੇ ਜਿੰਨੇ ਲੋਕ ਆ, ਉਹ ਝੂਠ ਹੀ ਹੁੰਦੇ ਆ। ਜਿਹੜਾ ਆਪਣਾ ਪਰਿਵਾਰ ਹੈ ਉਹ ਬਿਲਕੁਲ ਖੁਸ਼ ਹੁੰਦਾ। ਤੁਸੀਂ ਲੜਾਈ ਪਾ ਲੈਂਦੇ ਬਸ, ਮੈਨੂੰ ਪਤਾ ਹੈ।
ਨਹੀਂ, ਹੁਣ ਨਹੀਂ ਮੈਂ ਲੜਾਈ ਪਾਉਣੀ। ਹੁਣ ਤਾਂ ਮੈਨੂੰ ਇਹ ਵੀ ਪਤਾ ਲੱਗ ਗਿਆ ਵਾ ਕਿ ਸਰਗੁਣ ਵੀ ਬੜਾ ਸਿਆਣਾ ਹੋ ਗਿਆ ਆ, ਹੁਣ ਵੱਡਾ ਹੋ ਗਿਆ ਨਾ।
ਹੂੰ।